ਖੇਡ ਮੈਦਾਨ ਦੇ ਅੰਦਰ ਇੱਕ ਪਾਸੇ ਸ਼ੀਲੂ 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 ਕਿ ਕਰਦਾ ਮਾਣ ਪੰਜਾਬ ਹਰਿਆਣਾ, ਜਾਫੀ ਅੱਜ ਕੱਲ੍ਹ ਦਾ ਜੁਰਮਾਨਾ, ਰੇਡਰ ਫੜ ਸ਼ੀਲੂ ਦਾ ਜੱਫਾ ਦੇਖਣ ਵਾਲਾ ਕਾਲਿਆ ਕੱਲਾ ਕੱਲਾ।
ਆ ਸ਼ੀਲੂ ਦਾ ਸ਼ੀਲੂ ਦਾ ਜੱਫਾ ਦੇਖਣ ਵਾਲਾ ਕਾਲਿਆ ਹਾ ਹਾ ਕਮਾਲ ਕਰਦਾ ਹੈ ਮੁੰਡਾ। ਬੱਲੇ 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 ਬੱਲੇ, ਕਬੱਡੀ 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 ਕਬੱਡੀ। ਹਾ ਹਾ ਹਾ, ਸ਼ੀਲੂ ਹਰਿਆਣਾ।
ਦੇ ਪੁਲ ਵਰਗੀਆਂ ਹਿੱਕਾਂ ਜਿਗਰੇ ਗਾਡਰ ਨੇ, ਜੂਝ ਜੂਝ ਕੇ ਹੰਨਿਆਂ ਦਾ ਟੱਚ ਕਰਦੇ ਬਾਰਡਰ ਨੇ। ਦੇਵੀ ਦਿਆਲ ਪ੍ਰੀਤਾ ਘੁੱਗਾ ਸ਼ੰਕਰ ਪਿੰਡ ਦਾ ਸੀ ਡੱਗੋ ਵਾਲਾ ਸ਼ਰਨਾ
ਏ
ਤੇ ਵੀਰ ਦੋਨੇ ਵੀ ਹਰ ਕਬੱਡੀ ਤੇ ਸੌ ਡਾਲਰ। ਬੁਲਟ ਦੀ ਟੱਕਰ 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 ਪਾਲੇ ਦੇ ਨਾਲ ਕਿ ਵੱਜਦੇ ਸੀ ਲਲਕਾਰੇ, ਹੋ ਗਿਆ ਕੀ ਮਿੱਤਰਾ।
ਆ ਵੱਜਦੇ ਸੀ ਲਲਕਾਰੇ, ਹੋ ਗਿਆ ਕੀ ਮਿੱਤਰਾ ਮਿੱਤਰਾ ਮਿੱਤਰਾ।
ਸੈਮੀ ਭਿੰਡਰ ਦਾ ਪਈ ਹੋਈ ਕਬੱਡੀ। ਇਹ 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 ਟੱਕਰ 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 ਟੱਕਰ।
ਡ੍ਰੀਮ ਬੈਟ ਹੋਮ ਵੱਲੋਂ ਬੈਸਟ ਰੇਡਰ ਤੇ ਜਾਫੀ ਦੇ ਵਾਸਤੇ, ਬੈਸਟ ਰੇਡਰ ਜਾਫੀ ਲਈ ਪੰਜ ਪੰਜ ਸੌ ਡਾਲਰ ਹੋਣਗੇ। ਆ ਸ਼ੀਲੂ ਹਰਿਆਣੇ ਵਾਲਾ ਦੀਆਂ ਡਰੇ ਕਰੋਨੇ ਤੋਂ ਔਰ ਰੇਡਰ ਸੋਚਾਂ ਵਿੱਚ ਪੈ ਫਿਰਦੇ ਜਿਵੇਂ ਪਾਣੀ ਨੂੰ ਖਤਰਾ ਝੋਨੇ ਤੋਂ। ਮਿੰਟੂ ਬਰਾੜਾ ਸ਼ੋਰਾ ਹਰਿਆਣੇ ਦਾ ਕਹਿੰਦਾ ਹੋਤਾ ਹੈ ਜੋ ਹੋਣੇ ਦਾ। ਡੱਗੋ ਵਾਲਾ ਡੱਗੋ ਵਾਲਾ ਆ ਡੱਗੋ ਵਾਲਾ ਸ਼ਰਨਾ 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 ਤੇ ਬਲਾਲ ਮੋਹਸਿਨ ਢਿੱਲੋਂ ਕਬੱਡੀ। ਹਾ ਹਾ, ਛੱਡ ਵੀ ਨੌਜਵਾਨ, ਛੱਡ ਵੀ ਨੌਜਵਾਨ। ਪੁਆਇੰਟ ਜੌਂਡੀਅਰ ਟਰੈਕਟਰ ਦੇ ਨਾਲ ਸਨਮਾਨ ਹੋਣਾ, ਇਹਦੇ ਲਈ ਵੀ ਤਾੜੀਆਂ ਮਾਰ ਦਿਓ ਇਕਬਾਲ ਗਾਲਬ ਦੇ ਵਾਸਤੇ। ਸੋ ਜੌਂਡੀਅਰ ਟਰੈਕਟਰ ਦੇ ਨਾਲ ਮਾਨ ਸਨਮਾਨ ਜਿਹੜਾ ਹੈ ਉਹ ਲਾਲੀ ਟੇਸੀ ਫਰੈਂਡਸ ਕਬੱਡੀ ਕਲੱਬ ਵੱਲੋਂ ਕੀਤਾ ਜਾਊਗਾ। ਸੁੰਦਰ ਲੰਬਰ ਵੱਲੋਂ ਜੱਗੇ ਦੇ ਵਾਸਤੇ ਸੌ ਡਾਲਰ ਦੇ ਮਾਨ ਸਨਮਾਨ, ਚਾਰ ਸੌ ਡਾਲਰ, ਚਾਰ ਸੌ ਡਾਲਰ।
ਕੋ ਬਾਈ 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 ਸੀ ਪ੍ਰੀ ਕਾਸਟ ਵਾਲੇ ਭਰਾਵਾਂ ਦਾ ਧੰਨਵਾਦ ਆ, ਮੈਂ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦਾ। ਉਹ ਇਸ ਸਮੇਂ ਫੇਰ ਉਹ ਚਿੱਟੀ ਵਾਲਾ ਗੋਲਡਨ ਬੁਆਏ ਕੈਲਗਰੀ ਵਾਲੇ ਤਾੜੀ ਵਾਲੇ, ਉਹ ਤਾੜੀ ਵਾਲੇ, ਉਹ ਤਾੜੀ, ਉਹ ਮੇਲਾ ਨੱਚ ਨੱਚ ਉੱਠਿਆ।
ਉਧਰ ਦੋ ਸੌ ਡਾਲਰ ਕਾਲੇ ਰਸ਼ੀਦ ਦੇ ਲਈ ਪੁੱਜਦਾ ਕੀਤਾ ਗਿਆ ਹੈ। ਉਹਨਾਂ ਦਾ ਬਹੁਤ ਬਹੁਤ ਧੰਨਵਾਦ ਔਰ ਲੋਕੀ ਦਾ ਖੁਸ਼ ਤੋਂ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ। ਹੁਣ ਦੇਖਦੇ ਵੀ ਹਰਮਨ ਬੁਲਟ ਤੇ ਸ਼ੀਲੂ ਦੇ ਦਰਮਿਆਨ ਟੱਕਰ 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 ਸਿਤਾਰ ਪੰਜਾਬ ਦਾ ਠਾਠਾਂ ਪਿਆ ਮਾਰਦਾ ਏ। ਆਓ ਸ਼ੀਲੂ ਤੇ ਹਰਮਨ, ਸ਼ੀਲੂ ਤੇ ਹਰਮਨ, ਸ਼ੀਲੂ ਤੇ ਹਰਮਨ, ਸ਼ੀਲੂ ਤੇ ਹਰਮਨ, ਸ਼ੀਲੂ ਤੇ ਬੁਲਟ, ਸ਼ੀਲੂ ਤੇ ਬੁਲਟ। ਆ ਬੱਲੇ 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 ਬੱਲੇ, ਕਬੱਡੀ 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 ਕਬੱਡੀ।
ਏ ਏ ਏ ਏ।
ਸ਼ੀਲੂ ਸਿਰਾ ਲਾ ਗਿਆ ਸ਼ੀਲੂ।